ਪ्रेस कॉन्फ्रेंस ਕੀਤੀ ਜਾ ਰਹੀ ਹੈ ਕਿਉਂਕਿ ਬੀਤੇ ਦਿਨਾਂ ਦੇ ਵਿੱਚ ਦੋ ਵਾਰ ਦਾ ਤਾਂ ਹੋਈਆਂ ਨੇ ਇੱਕ 5 ਤੇ 6 ਦੀ ਦਰਮਿਆਨੀ ਰਾਤ ਜਿੱਥੇ ਬਾਂਸਲ ਪੈਟਰੋਲ ਪੰਪ ਦੇ ਵਿੱਚੋਂ ਇੱਕ ਚਾਰ ਜਿਹੜੇ ਅਣਪਛਾਤੇ ਵਿਅਕਤੀਆਂ ਨੇ ਲੁੱਟ ਕੀਤੀ ਸੀਗੀ ਇਹਦੇ ਵਿੱਚ 1870 ਰੁਪਏ ਦੀ ਲੁੱਟ ਕੀਤੀ ਗਈ ਸੀ ਇਸ ਤੋਂ ਬਾਅਦ ਫਿਰ 16 ਤੇ 17 ਦੀ ਦਰਮਿਆਨੀ ਰਾਤ ਜੀਓ ਪੈਟਰੋਲ ਪੰਪ ਜਿਹੜਾ ਡਬਾਲੀ ਰੋਡ ਦੇ ਉੱਤੇ ਆ ਉਹਦੇ ਵਿੱਚ 9700 ਰੁਪਏ ਦੀ ਲੁੱਟ ਕੀਤੀ ਗਈ ਸੀ ਤਾਂ ਇਹ ਮਤਲਬ ਜਦੋਂ ਅਸੀਂ ਤਫਤੀਸ਼ ਕੀਤੀ ਜਾਂਚ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕੋ ਹੀ ਇਕੋਈ ਗਰੋਹ ਦੇ ਮੈਂਬਰ ਹੈ ਗਰੋਹ ਦੇ ਬਾਰੇ ਅਸੀਂ ਪਤਾ ਕਰ ਰਹੇ ਆ ਕਿ ਗਰੋਹ ਹੈ ਕਿਵੇਂ ਆ ਬਟ ਇਹ ਜਿਹੜੇ ਵਿਅਕਤੀ ਸੀ ਚਾਰ ਵਿਅਕਤੀ ਇਹ ਇਕੋ ਹੀ ਅ ਅ ਇਕੋ ਹੀ ਵਾਰਦਾਤ ਮਤਲਬ ਦੋਨਾਂ ਨੇ ਦੋਨੋਂ ਵਾਰਦਾਤ ਤਾਂ ਇਹਨਾਂ ਵੱਲੋਂ ਜਾਣ ਦਿੱਤੀਆਂ ਪਾਈਆਂ ਗਈਆਂ ਤਾਂ ਇਹਨਾਂ ਨੂੰ ਫਿਰ ਫਾਲੋਅ ਅਪ ਕੀਤਾ ਗਿਆ ਇਹਨਾਂ ਦੇ ਸੀਸੀਟੀਵੀ ਕੈਮਰਾਸ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ 19 ਤਰੀਕ ਨੂੰ ਇਹਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ ਜੀਸ ਬਰਾਬ ਕੀ ਹੋਈ ਸਰ ਹਾਂ ਤਾਂ ਇਸ ਕੇਸ ਵਿੱਚ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ ਸਲੈਰੀਓ ਗੱਡੀ ਹੈ ਉਹ ਉਹ ਬਰਾਮਦ ਹੋਈ ਹੈ ਇੱਕ ਪਿਸਤਲ ਬਰਾਮਦ ਹੋਇਆ 315 ਬੋਰ ਦਾ ਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਇਹਦੇ ਚਾਰ ਬੰਦੇ ਨੇ ਇੱਕ ਦਾ ਨਾਮ ਹਰਮਨਦੀਪ ਹੈ ਇੱਕ ਲੰਪ੍ਰੀਤ ਹੈ ਇੱਕ ਸੁਖਜੀਤ ਹੈ ਇੱਕ ਮੋਹਿਤ ਹੈ ਜੀ ਜੈਕਟ ਵੀ ਨਾਲ ਜਿੱਕੇ ਜੀ ਦਾ ਜੀਲ ਤੋਂ ਪਾ ਦਿੱਤੇ ਰਹਿ ਤੋ ਉਦੋਂੋਂ ਕੋਈ ਆ ਗਿਆ ਹਾਂਜੀ ਜਦੋਂ ਇਹਨਾਂ ਨਾਲ ਇੱਕ ਸਕਫਲ ਹੋਈ ਜਦੋਂ ਇਹ ਪੁਲਿਸ ਦੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ ਹਰਮਨਦੀਪ ਦੀ ਲੱਤ ਜਿਹੜੀ ਹੈ ਲੱਤ ਵਿੱਚ ਝੋਟ ਆਈ ਹੈ ਤੇ ਉਹਨੂੰ ਹਾ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ ਹੈ ਹਾਂਜੀ ਜਿਹੜਾ ਹਰਮਨਦੀਪ ਹੈ ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ ਬਾਕੀ ਜਿਹੜੇ ਤਿੰਨ ਵਿਅਕਤੀ ਨੇ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ ਸਰਚ ਚ ਕੁਝ ਪਤਾ ਹੈ ਮੀਮੋ ਪਾਪਾ ਨੇ ਲੱਗਿਆ ਹੋਇਆ ਪਾਨਟ ਪਰ ਉਹ ਪਾਪਾ ਦਾ ਰਿਕਰਡ ਹੈ ਦੇਖੋ ਜੀ ਪੰਪ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ ਇੱਕ ਈਜ਼ੀ ਟਾਰਗੇਟ ਹੈ ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਤੇ ਲੁੱਟਾਂਖੋਹਾਂ ਬਾਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ ਉਹ 0 ਟੋਲਰੈਂਸ ਪਾਲਿਸੀ ਹੈ ਤੇ ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅ ਅੱਗੇ ਸਾਹਮਣੇ ਆਇਆ ਫਿਲਹਾਲ ਇਹਨਾਂ ਜਿਹੜੇ ਬੇਰੋਜ਼ਗਾਰ ਹੀ ਪਾਏ ਗਏ ਨੇ ਇੱਕ ਜਣਾ ਇਹਨਾਂ ਦੇ ਵਿੱਚ ਉਹ ਟੈਕਸੀ ਡਰਾਈਵਰ ਹੈ ਜਿਹੜਾ ਮੋਬਿਤ ਹੈ ਬਾਕੀ ਜਿਹੜੇ ਤਿੰਨੋ ਵਿਅਕਤੀ ਨੇ ਬੇਰੋਜ਼ਗਾਰ ਹੈ ਜਿਹੜੀ ਚੀਜ਼ ਹੈ ਬਾਹਰ ਬਾਹਰ ਹੋਰੀ ਦੋ ਤਿੰਨ ਵਾਰ ਘਟਣਾ ਹੋਊਗਾ ਲੱਗਦਾ ਨਹੀਂ ਉਹ ਸਕਿਉਰਟੀ ਅਫੀਸਰ ਕਰ ਦੇਗੀ ਜੀ ਦੇਖੋ ਪੁਲਿਸ ਤਾਂ ਮੁਸਤੈਦ ਹੈ ਹੀ ਪੁਲਿਸ ਨੇ ਬਹੁਤ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ ਉਹਨਾਂ ਦੇ ਸੀਸੀਟੀਵੀਸ ਕੈਮਰਾ ਚੈੱਕ ਕੀਤੇ ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ ਪੁਲਿਸ ਤਾਂ ਬਿਲਕੁਲ ਕੰਮ ਕਰੀ ਰਹੀ ਹੈ ਪਰ ਜਿਹੜੇ પેટ્રોલ ਪੰਪ ਜਿਹੜੇ ਮਾਲਕ ਨੇ ਉਹਨਾਂ ਦੇ ਮੈਨੇਜਰਸ ਨੇ ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਜੇ ਹੋ ਸਕੇ ਤਾਂ ਉਹਨਾਂ ਲੋ ਵੀ ਕੋਈ ਨਾ ਕੋਈ ਸਿਕਿਉਰਿਟੀ ਵਰਸਲ ਉੱਤੇ ਮੌਜੂਦ ਰੱਖਣਾ ਚਾਹੀਦਾ ਜਿਹੜੀਆਂ ਗੱਡੀਆਂ ਅਕਚਲੀ ਲੈ ਰਹੀ ਹੋ ਰੋਜ਼ ਮਤਲਬ ਵੀਡੀਓ ਜਾਂ ਫੋਟੋਸ ਮਿਲਦੀਆਂ ਫੋਟੋਆਂ ਦੇਖੋਰੀ ਖਾਸ ਕਰਕੇ ਮਨ ਲਈ ਪਾਇਆ ਡਾਰਗੇਟ ਦੇ ਉਹ ਸਕਿਉਰਿਟੀ ਚੈੱਕ ਕਰਕੇ ਉਹਨਾਂ ਨੂੰ ਫਿਰ ਉਹ ਸਕਿਉਰਿਟੀ ਹੁੰਦੀ ਨਹੀਂ ਕਿ ਉਸ ਤੋਂ ਵੀ ਨਹੀਂ ਉਹਨਾਂ ਦਾ ਕਾਪੀ ਪਾ ਰਹੇ ਸਾਬਤ ਨਹੀਂ ਕੀਤੀ ਕਿ ਇੱਕ ਵਾਰ ਨੂੰ 12 ਵਾਰ ਟਾਰਗੇਟ ਕੀਤਾ ਜਾ ਰਿਹਾ ਜਿਹੜਾ ਗੜਬੜਤਾ ਕਿ ਕੋਈ ਗੜਬੜ ਫਿਰ ਜੇ ਹੋਏਗੀ ਤਾਂ ਉਹ ਤਫਤੀਸ਼ ਵਿੱਚ ਸਾਹਮਣੇ ਆਏ ਕੀ ਗੜਬੜੀ ਇਹ ਸਲੇਟਿਓ ਗੱਡੀ ਹੈ ਚੋਰੀ ਦੀ ਹੈ ਜਾਂ ਕੀ ਦੀ ਇਹ ਜੀ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ ਉਹਦੇ ਵਿੱਚ ਆਰਟੀਆਤ ਵੈਰੀਫਾਈ ਕਰਾ ਕੇ ਅਸੀਂ ਪਤਾ ਲਵੇਗਾ 21 ਦਿਨਾਂ ਤੱਕ ਫਿਲਹਾਲ ਇਹ ਜਿਹੜਾ ਮੋਹਿਤ ਹੈ ਉਹਦੇ ਨਾਲ ਹੀ ਦੱਸੀ ਜਾ ਰਹੀ ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ। ਹਾਂ ਜੀ ਬੰਦੀ ਦਾ ਬੰਦਾ ਕੋਈ ਟਾਰਗੇਟ ਤੇ ਸੀਗਾ ਇਹਦਾ ਤੇ ਹਾਂ ਜੀ ਕੋਈ ਸਾਹਮਣੇ ਐਸ ਤਰ੍ਹਾਂ ਤਲਵੰਡੀ ਦੇ ਤਲਵੰਡੀ ਦੇ ਬੰਦੇ ਦੇ ਟਾਰਗੇਟ ਤੇ ਨਾਲ ਮਾਰ ਰਹੇ ਹੋ। ਨਹੀਂ ਫਿਲਹਾਲ ਇਹ ਜਾ ਕੁਝ ਨਹੀਂ ਆਇਆਗਾ ਜੋ ਵੀ ਤਫ਼ਤੀਸ਼ ਚੱਲੇਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਚਲੋ ਆਪਾਂ ਦੇ ਵਿੱਚ ਜਿਹੜੇ 3 ਦਸੰਬਰ ਤੋਂ 15 ਫੋਟੇ ਦੇ ਕਾਰਪੋਰਸ ਕਿ ਕਿਉਂਕਿ ਮਾਮਲਾ ਸੀ ਕਿ ਹੋ ਸਕਤੇ ਇਹਨਾਂ ਦੇ ਵਿੱਚ ਖਾਲੀ ਪਲਾਟ ਤੇ ਜਿਹੜੀ ਗੱਲ ਕੱਲ੍ਹ ਕੱਲ੍ਹ ਜਦੋਂ ਇਹ ਸਾਂਝਾ ਕਰਨਾ ਕਰਾਂਗੇ ਉਦੋਂ লাইਵ ਵੀਡੀਓਜ਼ ਹੈਗੀ ਸੀ। ਹਾਂ ਕਾਰ ਉਸ ਪਲਾਟ ਦੇ ਉਦੇ ਬਾਰੇ ਜੀ ਦੇਖਾਂਗੇ ਕੀ ਕੱਲ ਚਾਰ ਸਾਹਬ ਉਤੇ ਮੌਜੂਦ ਸੀ ਇਹ ਦੱਸਾਂ ਉਹ ਤਾਂ ਦੇਖੋ ਪੰਜ ਦੇ ਦੌਰਾਨ ਜਦੋਂ ਉਹਨਾਂ ਨੇ ਪੱਟੇ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿਹਾ ਕਿ ਕੋਈ ਬੱਚਾ ਦਾ ਵੀ ਨਾਮ ਆ ਰਿਹਾ ਇਸ ਕੇਸ ਦੇ ਵਿੱਚ ਵੀ ਹੈ ਕਿ ਉਹਨਾਂ ਦਾ ਸੰਬੰਧ ਹੈ ਬਸ ਉਹ ਬੋੜੂ ਬੱਚਾ ਹੈ ਉਹਨੇ ਵੀ ਕਹਿ ਲਾਮ ਕਹਿ ਰਹੇ ਹਾਂ ਕਿ ਉਹ ਵੀ ਹੈ ਸਿਰਫ ਇਹ ਹੈ ਕੱਲ ਜੇਲ੍ਹ ਦੇ ਵਿੱਚ ਚੈਕਿੰਗ ਹੋਈ ਉਹਨਾਂ ਦਾ ਗੋੜੂ ਬੱਚਾ ਗੈਂਗਰ ਗੋੜੂ ਬੱਚਾ ਖੁਦ ਗੈਂਗਸਟਰ ਹੀ ਹੈ ਉਹ ਤੋਂ ਉਸ ਬਰਾਮਦ ਹੋਇਆ ਜਿਹੜੀ ਜਿਹੜੀ ਮਾ ਮਾਤਾ ਰਸਦਾ ਉਹ ਚੈਕਿੰਗ ਵਿੱਚ ਮੈਂ ਵੀ ਮजूद ਸੀਗਾ ਡੀਐਸਪੀ ਸਿਟੀ 2 ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ ਜੋ ਵੀ ਕਿਉਂਕਿ ਉਹ ਕੰਫਿਡੈਂਸ਼ੀਅਲ ਹੁੰਦੀ ਆ ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ ਕੁਝ ਬਰਾਮਦਗੀਆਂ ਹੋਈਆਂ ਨੇ ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ ਐਜੇ ਕੁਝ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕੱਲ ਹੋਈ ਹੈ ਕੁਝ ਕੋਈ ਐਪੀਆ ਲਾਚ ਕੀਤੀ ਲਈ ਨਹੀਂ ਉਹ ਛੋਟੇ ਹੀ ਆ ਉਹਨਾਂ ਦਾ ਜੇ ਉਹਨਾਂ ਦਾ ਆਪਣਾ ਪ੍ਰੋਸੀਜਰ ਆ ਉਹਨਾਂ ਨੂੰ ਅਸੀਂ ਹੈਡ ਓਵਰ ਕਰਤੇ ਸੀਗੇ ਉਹਨਾਂ ਦਾ ਆਪਣਾ ਪ੍ਰੋਸੀਜਰ ਉਹ ਅੱਗੇ ਕਾਰਵਾਈ ਕਰਾਂਗੇ ਸਰ ਜੀ ਜਿਹੜਾ ਯਾਰ ਹੈ ਨੈਸ਼ਨਲ ਹੈ ਪਿਛਲਾ ਪੇ ਜੀ ਦੇਸੀਆ ਦੇਖੋ ਦੇਸੀ ਵਪਨ ਤੁਹਾਡੇ ਸਮੇਂ ਸਰ ਪ੍ਰੋਟੋਕੋਲ ਤੋਂ ਮੀਟਿੰਗ ਕੀਤੀ ਜਾ ਰਹੀ ਹੈ ਸੋ ਵੀ ਰੱਖੋ ਸਿਕਿਉਰਿਟੀਰ ਵੀ ਉਸੇ ਕਰਾਂਗੇ ਤੇ ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ ਉਹਨਾਂ ਬਾਰੇ ਦੱਸਿਆ ਜਾਵੇਗਾ ਕਿਉਂਕਿ ਹੁਣ ਵਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਵਾਰੇ ਉਹਨਾਂ ਨੂੰ ਜਾਣੂ ਕਰਾਣਾ ਜ਼ਰੂਰੀ ਹੈ। ਇਹ ਆਪਸ ਵਿੱਚ دوست ਨੇ ਆ ਕੋਈ ਇੰਨੇ ਦੇ ਲੈਸ਼ ਨੇ ਆਪਸ ਚ। ਹਾਂਜੀ ਆਪਸ ਚ ਜਾਣਦੇ ਹੀ ਸੀਗੇ ਕਿਉਂਕਿ ਦੋ ਵਾਰ ਦਾ ਤਾਂ ਇਹਨਾਂ ਨੇ ਇਕੱਠੀਆਂ ਜਾਨ ਦੇਤੀਆਂ ਇਕੱਠੇ ਘੁੰਮਦੇ ਸੀ ਇਕੱਠੇ ਹੀ ਤੁਰਦੇ ਫਿਰਦੇ ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲਮਿਲ ਸੀਗਾ। ਇਸ ਆ ਕੋਈ ਵਾਰਦਾਤ ਕੋਈ ਕੀਤੀ ਅਸਲੇ ਨਾਲ। ਨਹੀਂ ਫਿਲਹਾਲ ਅਸਲੇ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ ਹੈ। ਇਹਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ ਉਹ ਅਸੀਂ ਦੱਸਾਂਗੇ। ਸਰ ਇਹ ਕਿੰਨੇ ਟਾਈਮ ਦੇ ਫਿਲਹਾਲ ਤਾਈ ਦੋ ਵਾਰ ਦਾ ਤਾਂ ਹੀ ਸਾਡੇ ਸਾਹਮਣੇ ਦੋਨਾਂ ਦੇ ਐਫਆਰ ਦਰਜ ਇੱਕ ਠੀਕ ਹੈ ਹਾਂਜੀ